ਕਫਨ ਮੇਰੇ ਤਨ ਦਾ, ਹੋ ਬਣ ਜਾਊਗੀ ਕਫਨ ਮੇਰੇ ਤਨ ਦਾ ਵੇ ਸਹੁਰਿਆਂ ਦੀ ਘੂਰ ਬਾਬਲਾ। ਵੇ ਮੇਰੇ ਲੇਖਾਂ 'ਚ ਲਿਖੇ ਹੈ ਦੁੱਖ ਭੋਗਣੇ, ਹਾਂ ਤੇਰਾ ਕੀ ਕਸੂਰ ਬਾਬਲਾ। ਵੇ ਮੇਰੇ ਲੇਖਾਂ 'ਚ ਲਿਖੇ ਹੈ ਦੁੱਖ ਭੋਗਣੇ, ਹਾਂ ਤੇਰਾ ਕੀ ਕਸੂਰ ਬਾਬਲਾ। ਹੋ ਤੂੰ ਤਾਂ ਦਿੱਤਾ ਸੀ ਬਥੇਰਾ ਬਾਪੂ ਦਾਜ ਵੇ, ਤੇਰੇ ਕੁੜਮ ਤਾਂ ਅਜੇ ਵੀ ਨਾਰਾਜ਼ ਵੇ। ਹੋ ਤੂੰ ਤਾਂ ਦਿੱਤਾ ਸੀ ਬਥੇਰਾ ਬਾਪੂ ਦਾਜ ਵੇ, ਤੇਰੇ ਕੁੜਮ ਤਾਂ ਅਜੇ ਵੀ ਨਾਰਾਜ਼ ਵੇ। ਹੋ ਕਿਵੇਂ ਕਰੀਏ ਉਹਨਾਂ ਦੇ ਲੋਭੀ ਦਿਲ ਨੂੰ, ਕਰੀਏ ਉਹਨਾਂ ਦੇ ਲੋਭੀ ਦਿਲ ਨੂੰ ਵੇ ਆਪਾਂ ਭਰਪੂਰ ਬਾਬਲਾ। ਵੇ ਮੇਰੇ ਲੇਖਾਂ 'ਚ ਲਿਖੇ ਆ ਦੁੱਖ ਭੋਗਣੇ, ਹਾਂ ਤੇਰਾ ਕੀ ਕਸੂਰ ਬਾਬਲਾ। ਵੇ ਮੇਰੇ ਲੇਖਾਂ 'ਚ ਲਿਖੇ ਆ ਦੁੱਖ ਭੋਗਣੇ, ਤੇਰਾ ਕੀ ਕਸੂਰ ਬਾਬਲਾ। ਹੋ ਦੱਸ ਕਿਹਨੂੰ ਲੈ ਕੇ ਹੋ ਜਾਂ ਬਾਪੂ ਅੱਡ ਵੇ, ਲਾਵਾਂ ਲਈਆਂ ਦੀ ਰੱਖਦਾ ਨੀ ਲੱਜ ਵੇ। ਹੋ ਦੱਸ ਕਿਹਨੂੰ ਲੈ ਕੇ ਹੋ ਜਾਂ ਬਾਪੂ ਅੱਡ ਵੇ, ਲਾਵਾਂ ਲਈਆਂ ਦੀ ਰੱਖਦਾ ਨੀ ਲੱਜ ਵੇ। ਹੋ ਰੱਖੇ ਬਿਕਰਮ ਰਾਜ ਮੱਥੇ ਤਿਊੜੀਆਂ, ਬਿਕਰਮ ਰਾਜ ਮੱਥੇ ਤਿਊੜੀਆਂ ਵੇ ਜਿਹਦੀ ਸੀ ਮੈਂ ਹੂਰ ਬਾਬਲਾ। ਵੇ ਮੇਰੇ ਲੇਖਾਂ 'ਚ ਲਿਖੇ ਹੈ ਦੁੱਖ ਭੋਗਣੇ, ਹਾਂ ਤੇਰਾ ਕੀ ਕਸੂਰ ਬਾਬਲਾ। ਵੇ ਮੇਰੇ ਲੇਖਾਂ 'ਚ ਲਿਖੇ ਹੈ ਦੁੱਖ ਭੋਗਣੇ, ਤੇਰਾ ਕੀ ਕਸੂਰ ਬਾਬਲਾ। ਵੇ ਤੇਰਾ ਕੀ ਕਸੂਰ ਬਾਬਲਾ ਵੇ।